ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਭਾਜਪਾ ਦੇ ਇੱਕ ਵੱਡੇ ਆਗੂ ਨੂੰ ਲੱਗਾ ਸਦਮਾ। ਘਰ ਵਿੱਚ ਇੱਕ ਪਰਿਵਾਰਕ ਮੈਂਬਰ ਦੀ ਮੌਤ ਹੋ ਚੁੱਕੀ ਹੈ, ਜਿਹਦੇ ਵਿੱਚ ਇੱਕ ਵੱਡੀ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ ਭਾਜਪਾ ਦੇ ਆਗੂ ਦੇ ਘਰ। ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰ ਕਾਫੀ ਸਦਮੇ ਦੇ ਵਿੱਚ ਹੈ ਤੇ ਉਹਨਾਂ ਦੇ ਆਪਣੇ ਹੀ ਜਿਹੜੇ ਹੈ ਸ- ਵੱਡੇ ਭਰਾ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਭਾਜਪਾ ਪੰਜਾਬ ਦੇ ਕਾਰਗੁਜ਼ਾਰੀ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਵੱਡੇ ਭਰਾ ਰਾਮ ਪ੍ਰਸਾਦ ਸ਼ਰਮਾ ਨਹੀਂ ਰਹੇ। ਉਹ ਤਰੇਹਠ ਸਾਲ ਦੇ ਸਨ, ਜੋ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਸਨ ਤੇ ਪਿਛਲੇ ਪੰਦਰਾਂ ਦਿਨਾਂ ਤੋਂ ਪੀਜੀਆਈ ਚੰਡੀਗੜ੍ਹ ਵਿੱਚ ਇਲਾਜ ਅਧੀਨ ਸਨ ਅਤੇ ਤਿੰਨ ਦਿਨ ਤੋਂ ਆਈਸੀਯੂ ਵਿੱਚ ਸਨ। ਤੁਹਾਨੂੰ ਦੱਸ ਦਈਏ ਕਿ ਉਹ ਜਿਹੜੇ ਨੇ ਰਾਮ ਪ੍ਰਸਾਦ ਸ਼ਰਮਾ, ਜੋ ਅਸ਼ਵਨੀ ਸ਼ਰਮਾ ਨੇ, ਜੋ BJP ਦੇ ਵਿੱਚ ਕਾਰਗੁਜ਼ਾਰੀ ਸੂਬਾ ਪ੍ਰਧਾਨ ਨੇ, ਉਹਨਾਂ ਦੇ ਵੱਡੇ ਭਰਾ ਦੀ ਮੌਤ ਹੋ ਚੁੱਕੀ ਹੈ, ਜਿਸ ਨਾਲ BJP ਦੇ ਵਿੱਚ ਜਿਹੜਾ ਹੈ ਸਾਰੇ ਹੀ ਵੱਡੇ ਆਗੂਆਂ ਦੇ ਘਰ ਕਹਿ ਲਈਏ ਕਿ ਇੱਕ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ, ਜਿਹਦੇ ਵਿੱਚ ਅਸ਼ਵਨੀ ਕੁਮਾਰ ਦੇ ਭਰਾ ਦੀ ਮੌਤ ਕਾਰਨ। ਤੇ ਦੂਸਰੇ ਪਾਸੇ ਪਾਵਰ ਗ੍ਰਿਡ ਤੋਂ ਏ ਏਜੀਐਮ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ ਆਰ ਆਰਪੀ ਸ਼ਰਮਾ ਤੇ ਅਸ਼ਵਨੀ ਸ਼ਰਮਾ ਦੇ ਜੀਵਨ ਵਿੱਚ ਮਹੱਤਵਪੂਰਨ ਭੂਮਿਕਾ ਵੀ ਨਿਭਾਈ ਹੈ ਤੇ ਜੇਕਰ ਉਹਨਾਂ ਦੇ ਪਿਤਾ ਵਾਂਗ ਉਹ ਹਮੇਸ਼ਾ ਆਪਣੇ ਛੋਟੇ ਭਰਾ ਅਸ਼ਵਨੀ ਨਾਲ ਚਟਾਨ ਵਾਂਗ ਖੜੇ ਰਹੇ ਨੇ। ਆਰਪੀ ਸ਼ਰਮਾ ਤੇ ਅਸ਼ਵਨੀ ਸ਼ਰਮਾ ਸਾਂਝੇ ਪਰਿਵਾਰ ਵਜੋਂ ਇੱਕ ਘਰ ਵਿੱਚ ਰਹਿੰਦੇ ਸਨ। ਉਹਨਾਂ ਦਾ ਸੰਸਕਾਰ ਉੱਨੀ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਪਠਾਨਕੋਟ ਦੇ ਸਿਵਲ ਹਸਪਤਾਲ ਨੇੜੇ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਉਹਨਾਂ ਦੇ ਭਰਾ ਨੇ ਅਸ਼ਵਨੀ ਕੁਮਾਰ ਦੇ, ਆਰਪੀ ਸ਼ਰਮਾ, ਉਹਨਾਂ ਦਾ ਜਿਹੜਾ ਹੈ ਕਿ ਸੰਸਕਾਰ ਉਨੱਤੀ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਹੋਵੇਗਾ ਤੇ ਉਹਨਾਂ ਦੇ ਪਰਿਵਾਰ ਵਿੱਚ ਜਿਹੜੀ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ ਤੇ BJP ਦੇ ਵੀ ਹਰ ਇੱਕ ਜਿਹੜੇ ਨੇ ਵਿਧਾਇਕ, ਆਗੂ, ਮੰਤਰੀ ਉਹਨਾਂ ਨਾਲ ਜਿਹੜਾ ਹੈ ਸੋਗ ਜਤਾਉਂਦੇ ਨਜ਼ਰ ਆ ਰਹੇ ਨੇ। ਧੰਨਵਾਦ।